ਬਾਬਾ ਵਿਧੀਆ ਜੀ ਵਰਗੇ, ਬਾਬਾ ਕਿਆਣਾ ਜੀ ਵਰਗੇ, ਭਾਈ ਲੰਗਾਹ ਜੀ ਵਰਗੇ, ਭਾਈ ਪੈੜਾ ਜੀ ਵਰਗੇ, ਭਾਈ ਮੋਖਾ ਜੀ ਵਰਗੇ, ਭਾਈ ਜੇਠਾ ਜੀ ਵਰਗੇ ਤੇ ਭਾਈ ਸੱਤੇ ਤੇ ਭਾਈ ਬਲਵੰਤ ਜੀ ਵਰਗੇ, ਬਾਬੇ ਸ਼੍ਰੀ ਚੰਦ ਵਰਗੇ ਸਾਧੂ ਇਸ ਬਰਾਤ ਦੀ ਸ਼ਾਨ ਨੂੰ ਵਧਾਉਂਦੇ ਪਏ ਨੇ। ਇਹ ਬਰਾਤ ਜਾ ਕੇ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਸੱਤ ਕੁੱਲੀਆਂ ਜਿੱਥੇ ਵਸਦੀਆਂ, ਉੱਥੇ ਆ ਕੇ ਰੁਕੀ ਆ। ਉੱਥੇ ਆ ਕੇ ਇਸ ਬਰਾਤ ਨੇ ਵਿਸ਼ਰਾਮ ਕੀਤਾ ਵਾ। ਤੇ ਜਦੋਂ ਬਰਾਤ ਇੱਥੋਂ ਚੱਲਣ ਲੱਗੀ ਆ, ਸਤਿਗੁਰੂ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਆਪਣਾ ਤਨ ਦੇ ਉੱਤੇ ਪਾਇਆ ਚੋਲਾ ਬਦਲਿਆ, ਬਰਾਤੀਆਂ ਨੇ ਆਪਣੇ ਕੱਪੜੇ ਬਦਲੇ ਨੇ। ਤੇ ਇੱਥੋਂ ਸੱਤ ਕੁੱਲੀਆਂ ਦੇ ਲੋਕ ਰਹਿਣ ਵਾਲੇ ਜਿਹੜੇ ਸਨ, ਉਹਨਾਂ ਨੇ ਆਖਿਆ, ਸਤਿਗੁਰੂ, ਤੁਹਾਡੇ ਇੱਥੇ ਆਉਣ ਦੀ ਕੋਈ ਨਿਸ਼ਾਨੀ ਦੇ ਕੇ ਜਾਓ। ਮੇਰੇ ਪਾਤਸ਼ਾਹ ਨੇ ਉੱਥੇ ਆਪਣਾ ਰੁਮਾਲ, ਬਟੂਆ, ਗਲ ਦਾ ਹਜੂਰੀਆ, ਚੋਲਾ, ਚੂੜੀਦਾਰ ਪਜਾਮੀ ਤੇ ਸਤਿਗੁਰੂ ਮਹਾਰਾਜ ਜੀ ਦੇ ਹੱਥਾਂ ਦਾ ਸਿਮਰਨਾ, ਸੇਲੀ ਆਦਿ ਉੱਥੇ ਨਿਸ਼ਾਨੀਆਂ ਜਿਹੜੀਆਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਮੌਜੂਦ ਨੇ। ਉਹਨਾਂ ਕੁੱਲੀਆਂ ਵਿੱਚ ਰਹਿਣ ਵਾਲਿਆਂ ਨੂੰ ਸਤਿਗੁਰੂ ਮਹਾਰਾਜ ਜੀ ਨੇ ਭਾਗ ਲਾਏ ਤੇ ਆਖਿਆ, ਇਹ ਕੁੱਲੀਆਂ ਨਹੀਂ, ਅੱਜ ਤੋਂ ਸੱਤ ਪੱਤੀਆਂ ਵੱਜਿਆ ਕਰਨਗੀਆਂ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਭਾਈ ਬੇਗਾ ਜੀ ਦੇ ਨਾਂ ਤੇ ਪਿੰਡ ਬਿਲਗਾ ਵਸਾਇਆ। ਸੱਚ ਕਰਕੇ ਜਾਣਿਓ ਭਾਗਾਂ ਵਾਲਿਓ, ਪਿੰਡ ਵਸਾਉਣੇ, ਨਗਰ ਵਸਾਉਣੇ ਹੁੰਦਾ ਸਰਕਾਰਾਂ ਦਾ ਕੰਮ, ਪਰ ਇਹ ਸਾਡੀ ਕੌਮ ਦੇ ਹਿੱਸੇ ਵੀ ਆਇਆ ਇਹ ਸ਼ਲਾਘਾਯੋਗ ਕਾਰਜ, ਜਿਹੜੇ ਸਾਡੇ ਗੁਰੂ ਸਾਹਿਬਾਨਾਂ ਨੇ ਆਪ ਥਾਂ ਥਾਂ ਤੇ ਜਾ ਕੇ ਨਗਰਾਂ ਨੂੰ ਭਾਗ ਲਾਏ ਤੇ ਉੱਥੇ ਨਵੇਂ ਨਵੇਂ ਨਗਰ ਵਸਾਏ ਆ। ਭਾਈ ਬੇਗੇ ਜੀ ਦੇ ਨਾਂ ਤੇ ਪਿੰਡ ਬਿਲਗਾ ਵਸਾਇਆ ਵਾ। ਹੁਣ ਇਸ ਬਿਲਗੇ ਪਿੰਡ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਨਿਸ਼ਾਨੀਆਂ ਪਈਆਂ ਨੇ। ਉਸ ਵੇਲੇ ਦੀ ਜੋ ਕਵਿਤਾ ਵਾ, ਸਤਿਗੁਰੂ ਮਹਾਰਾਜ ਦੀ ਨਿਸ਼ਾਨੀਆਂ ਦੇ ਦਰਸ਼ਨ ਸੰਗਤਾਂ ਕਰਦੀਆਂ ਨੇ। ਕਵੀ ਨੇ ਬੜਾ ਖੂਬਸੂਰਤ ਬਿਆਨ ਕੀਤਾ ਵਾ। ਉਸ ਵੇਲੇ ਦਾ ਸੀਨ Dhadi ਜੱਥਾ ਆਪ ਸੰਗਤ ਦੀ ਖਿਦਮਤ ਦੇ ਵਿੱਚ ਇਹ ਇਉਂ ਬਿਆਨ ਕਰਦਾ।